ਹੁਸ਼ਤਾ ਚ ਹੁੰਦੀਆਂ ਨੂੰ ਦੇਖ ਜਿੰਨਾ ਕੀਤਾ ਸੀ ਮਖੋਲ ਅੱਜ ਉਹੀ ਸਾਡੇ ਘਰੇ ਆ ਸਫਾਈਆਂ ਦਿੰਦੇ ਨੇ ਜਿਹੜੇ ਕਹਿੰਦੇ ਸੀ ਬੇਬੇ ਨੂੰ ਇਹਦਾ ਬੜਨਾਣੀ ਕੁਝ ਅੱਜ ਉਹੀ ਸਾਡੇ ਘਰੇ ਆਵਦਾਈਆਂ ਦਿੰਦੇ ਨੇ ਮੇਰੇ ਆਪਣੇ ਕਿਸੇ ਨਾਲ ਮੈਨੂੰ ਕੀਤੀ ਸੀ ਸਪੋਰਟ ਨਹੀਂ ਮੈਂ ਥੋ ਤੱਕ ਆਇਆ ਮੇਰੀ ਮਾਂ ਕਰਕੇ ਮੇਰੀ ਨਾਨੀ ਮੇਰਾ ਰੱਬ ਜਿੰਨੇ ਜੀਣਾ ਸਿਖਾਇਆ ਤੇ ਮੈਂ ਡਿੱਗ ਡਿੱਗ ਗਿੱਠਾ ਮੇਰੀ ਮਾਂ ਕਰਕੇ ਪਰਿਵਾਰ ਚ ਕੌਣ-ਕੌਣ ਹੈਗਾ ਪਹਿਲਾਂ ਤੋਂ ਮੈਂ ਇੱਕ ਸਿਸਟਰ ਆ ਮੇਰੀ ਤੇ ਇੱਕ ਮੇਰੀ ਨਾਨੀ ਆ ਇੱਕ ਮੇਰੇ ਮਮਾ ਆ ਤੇ ਇੱਕ ਮੈਂ ਤੇ ਵੱਡੀ ਭੈਣ ਉਹਤੇ ਦਾਦੀ ਹੋਣਾ ਬਰਿੰਦੀ ਤੇ ਮੈਂ 10 ਸਾਲ ਦਾ ਨਹੀਂ ਛੱਡ ਕੇ ਆ ਨੂੰ ਛੋਟਿਆਂ ਦੇਣੀ ਕਿਦਾਂ ਮਤਲਬ ਹੋੜ ਕੇ ਦੇ ਵਿਆਹ ਕਰਾ ਲਿਆ ਉਹਨਾਂ ਨੇ ਫਾਦਰ ਸਾਹਿਬ ਨੇ ਗੱਲ ਨਹੀਂ ਕੀਤੀ ਤੇ ਕੀਤੀ ਤਾਂ ਪਰ ਹੁਣ ਦਿਲ ਨਹੀਂ ਕਰਦਾ ਜੀ ਲਾਈਨ ਦੇ ਵਿੱਚ ਆ ਕੇ ਮਕੈਨਿਕ ਬਣਨਾ ਜਾਂ ਕਹਿ ਲਈਏ ਕਿ ਕੰਮ ਸਿੱਖਣਾ ਤਾਂ ਕਦੀ ਮਨਚ ਨਹੀਂ ਆਇਆ ਕਿ ਮੈਂ ਸੋਚਿਆ ਕੁਛ ਸੀਗਾ ਤੇ ਰੱਬ ਨੇ ਕੀਤਾ ਕੁਛ ਦੇਖੋ ਯਾਰ ਸਰ ਮੇਰੇ ਫਾਦਰ ਸਾਹਿਬ ਛੱਡ ਕੇ ਚਲ ਗਏ ਨੂੰ ਫਿਰ ਮੈਂ ਸਕੂਲ ਪੜਦਾ ਸੀ ਤੇ ਫਿਰ ਮम्मा ਕਹਿੰਦੇ ਕਿ ਤੂੰ ਓਪਨ ਚ ਰੱਖ ਲੈ ਸਕੂਲ ਤੇ ਇੱਥੇ ਕੰਮ ਸਿੱਖਦਾ ਪਿਆ ਘਰ ਦਾ ਗੁਜ਼ਾਰਾ ਇਹ ਕਰਕੇ ਹਾਂਜੀ ਥੋੜਾ ਬੋਤਾ ਹੋਈ ਜਾਂਦਾ ਚਲੋ ਆਪਣਾ ਜੋਗਾ ਕਰੀ ਜਾਂਦਾ ਵਾ ਨਾਲ ਮम्मा ਹੈਲਪ ਕਰੀ ਜਾਂਦੇ ਕਿਹੜਾ ਸਿੰਗਰ ਜਿਹੜਾ ਤੁਹਾਡਾ ਸਭ ਤੋਂ ਫੇਵਰੇਟ ਆ ਅਜੇ ਤੱਕ ਕਿਸੇ ਸਿੰਗਰ ਨੂੰ ਇੰਡਸਟਰੀ ਚ ਕਿਸੇ ਨੂੰ ਮਿਲੇ ਮਿਲੇ ਤਾਂ ਨਹੀਂ ਆਪਣਾ ਸਿੱਧੂ ਬਾਈ ਆ ਓਨ ਟੌਪ ਸਿੱਧੂ ਮੂਸੇਵਾਲਾ ਹਾਂਜੀ ਹਾਂਜੀ ਸਿੱਧੂ ਮੂਸੇਵਾਲੇ ਦੇ ਫੈਨ ਹੋ ਕਾਂ ਕਦੀ ਮੇਲ ਹੋਇਆ ਸੀ ਕੋਨਾਂ ਨੂੰ ਨਹੀਂ ਜੀ ਨਹੀਂ ਫਿਰ ਲੈ ਡੈਥ ਹੋ ਗਈ ਉਹਨਾਂ ਦੀ ਮੇਲ ਨਹੀਂ ਹੋਇਆ ਕੋਈ ਕੋਈ ਉਹਨਾਂ ਨੂੰ ਗਾਇਕੀ ਕਰਨੀ ਚਾਹੁੰਦੇ ਹਾਂਜੀ ਹਾਂਜੀ ਬਹੁਤ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰੈਂਦਿਆਂ ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ ਓਏ ਅੰਮੀ ਮੇਰੀ ਹਾਏ ਅੰਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ ਸੋਸ਼ੀਅਲ ਦਰਸ਼ਕੋ ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਦਾ ਮੈਂ ਹਾਂ ਅਕਸ਼ੇ ਸੁਨੱਕ ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਵੀਰ ਨਾਲ ਮਿਲਾਉਂਦੇ ਆ ਜਿਸ ਦਾ ਸ਼ੌਂਕ ਜੋ ਸੀਗਾ ਉਹ ਗਾਇਕੀ ਦਾ ਸੀਗਾ ਲੇਕਿਨ ਹਲਾਤਾਂ ਦਾ ਮਾਰਿਆ ਜੋ ਅੱਜ ਇੱਕ ਗਰਾਜ ਦੇ ਵਿੱਚ ਜੋ ਮਕੈਨਿਕੀ ਦਾ ਕੰਮ ਜਿਹੜਾ ਸਿੱਖ ਰਿਹਾ ਤਾਂ ਤਸਵੀਰਾਂ ਸਭ ਤੋਂ ਪਹਿਲਾਂ ਐਸੇ ਵੀਰ ਦੀਆਂ ਤੜਨਾਂ ਨਾਲ ਸਾਂਝੀਆਂ ਕਰਾਂਗੇ ਤੁਸੀਂ ਦੇਖ ਸਕਦੇ ਹੋ ਕਿਸ਼ਨ ਸਿੰਘ ਜੋ ਇਹ ਵੀਰ ਨੌਜਵਾਨ ਹੈਗਾ ਇੱਥੇ ਸਾਡੇ ਨਾਲ ਮੌਜੂਦ ਹੈ ਘਰ ਦੇ ਹਾਲਾਤ ਸਹੀ ਨਾ ਹੋਣ ਕਰਕੇ ਜਿਹੜਾ ਆਪਣੇ ਸ਼ੌਂਕ ਨੂੰ ਮਾਰਨਾ ਪਿਆ ਤਾਂ ਗੱਲਬਾਤ ਵੀ ਕਰਦੇ ਆ ਤਾਂ ਕੁਸ਼ਨ ਜੀ ਸਭ ਤੋਂ ਪਹਿਲਾਂ ਤਾਂ ਕੀ ਸੁਪਨਾ ਸੀਗਾ ਤੁਹਾਡਾ ਘਰ ਦੇ ਹਾਲਾਤ ਕੀ ਹੋ ਗਏ ਜਿਹੜਾ ਤੁਹਾਨੂੰ ਆਪਣਾ ਸੁਪਨਾ ਜਿਹੜਾ ਗਾਇਕੀ ਦਾ ਸ਼ੌਂਕ ਤੁਹਾਨੂੰ ਛੱਡਣਾ ਸੁਪਨਾ ਤੇ ਗਾਇਕੀ ਦਾ ਹੀ ਘਰ ਦੇ ਹਾਲਾਤ ਮੇਰੇ ਫਾਦਰ ਸਾਹਿਬਾਂ ਨੇ ਛੱਡ ਕੇ ਚਲ ਗਏ ਮੇਰੀਆਂ ਦੋ ਭੈਣਾਂ ਆ ਮੈਂ ਇਕੱਲਾ ਇਕੱਲਾ ਹੀ ਆ ਤੇ ਮਮਾ ਦੇ ਸਿਰ ਤੋਂ ਗੁਜ਼ਾਰਾ ਹੁੰਦਾ ਸਾਰਾ ਤੇ ਇੱਥੇ ਮੈਂ ਕੰਮ ਸਿੱਖਦਾ ਪਿਆ ਤੇ ਗਾਇਕੀ ਛੱਡਣੀ ਪਈ ਤੇ ਇਸਵੇਂ ਇਸ ਫੀਲਡ ਚ ਆਉਣਾ ਪਿਆ ਸਭ ਤੋਂ ਪਹਿਲਾਂ ਤਾਂ ਕੁਝ ਗਾ ਕੇ ਸੁਣਾਓ ਜਿਹੜੇ ਦਰਸ਼ਕ ਦੇਖ ਰਹੇ ਨੇ ਉਹ ਵੀ ਤੁਹਾਡੀ ਆਵਾਜ਼ ਨੂੰ ਖੋਛੋਟੀ ਉਮਰ ਦੀ ਪੜਨ ਸਿੱਖਾਂਮ ਵਿੱਚ ਪਾਇਆ ਮੇਰਾ ਬਾਪੂ ਛੱਡ ਮੈਨੂੰ ਬਾਚ ਨੇੜੇ ਵੀ ਨਹੀਂ ਆਇਆ ਛੋਟ 10 ਸਾਲ ਦੀ ਉਮਰ ਵਿੱਚ ਦੁੱਖ ਸੀ ਹੰਡਾਇਆ ਰੋਟੀ ਚੁੱਪ ਕਰ ਖਾਦੀ ਐਵੇਂ ਰੋਲਾ ਨਹੀਂ ਮੈਂ ਪਾਇਆ ਉਹ ਗੱਲਾਂ ਕਰਦੇ ਨੇ ਬਹੁਤ ਪਰਿਮਾਨ ਵਿੱਚ ਖੋਟ ਥੋੜਾ ਟਾਈਮ ਰੁਕੋ ਹੁਣ ਦੇਖੀ ਸ਼ੱਕੇ ਮਾਰਦਾ ਹੋ ਜਨਾ ਕਰੋਗੇ ਪਿਆਰੋਂ ਨਾ ਮਿਲੂ ਸਤਕਾਰ ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਤੱਕੇ ਮਾਰਦਾ ਹੋ ਜਨਾ ਕਰੋਗੇ ਪਿਆਰੋਂ ਨਾ ਮਿਲੂ ਸਤਕਾਰ ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਤੱਕੇ ਮਾਰਦਾ ਹੋਸ਼ ਤਾਂ ਚੁੰਦਿਆਂ ਨੂੰ ਦੇਖ ਜੇ ਨਾ ਕੀਤਾ ਸੀ ਮਖੋਲ ਅੱਜ ਓਹੀ ਸਾਡੇ ਘਰੇ ਆਸਫਾਈਆਂ ਦਿੰਦੇ ਨੇ ਜਿਹੜੇ ਕਹਿੰਦੇ ਸੀ ਬੇਬੇ ਨੂੰ ਇਹਦਾ ਬੜਲਾਨੀ ਕੁਝ ਅੱਜ ਓਹੀ ਸਾਡੇ ਘਰੇ ਆਵਦਾਈਆਂ ਦਿੰਦੇ ਨੇ ਮੇਰੇ ਆਪਣੇ ਕਿਸੇ ਨਾ ਮੈਨੂੰ ਕੀਤੀ ਸੀ ਸਪੋਰਟ ਨਹੀਂ ਮੈਂ ਥੋ ਤੱਕ ਆਇਆ ਮੇਰੀ ਮਾਂ ਕਰਕੇ ਮੇਰੀ ਨਾਨੀ ਮੇਰਾ ਰੱਬ ਜਿੰਨੇ ਜਿਣਾਇਆ ਸਿਖਾਇਆ ਤੇ ਮੈਂ ਡਿਗ ਡਿਗ ਗਿੱਠਾ ਮੇਰੀ ਮਾਂ ਕਰਕੇ ਗੱਲਾਂ ਕਰਦੇ ਨੇ ਬਹੁਤ ਪਰਿਮਾਨ ਵਿੱਚ ਖੋਟ ਥੋੜਾ ਟਾਈਮ ਰੁਕੋ ਹੁਣ ਦੇਖੀ ਸ਼ੱਕੇ ਮਾਰਦਾ ਹੋਜ ਨਾ ਕਰੋਗੇ ਪਿਆਰੋਂ ਨਾ ਮਿਲੂ ਸਤਕਾਰ ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਤੱਕੇ ਮਾਰਦਾ ਹੋਜ ਨਾ ਕਰੋਗੇ ਪਿਆਰੋਂ ਨਾ ਮਿਲੂ ਸਤਕਾਰ ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਤੱਕੇ ਮਾਰਦਾ ਬਹੁਤ ਵਧੀਆ ਗਾਣਾ ਹੈ ਤੁਸੀਂ ਆਪ ਲਿਖਿਆ ਹਾਂਜੀ ਹਾਂਜੀ ਪਰਿਵਾਰ ਚ ਕੌਣ ਕੌਣ ਹੈਗਾ ਪਹਿਲਾਂ ਤਾਂ ਆਪਣੇ ਬਾਰੇ ਮੈਂ ਇੱਕ ਸਿਸਟਰ ਆ ਮੇਰੀ ਤੇ ਇੱਕ ਮੇਰੀ ਨਾਨੀ ਆ ਇੱਕ ਮੇਰੇ ਮਮਾ ਆ ਤੇ ਇੱਕ ਮੈਂ ਤੇ ਵੱਡੀ ਭੈਣ ਉਹ ਤੇ ਦਾਦੀ ਹੋਣਾ ਕਰਿੰਦੀ ਹਾਂਜੀ ਤਾਂ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਕਰਦਾ ਗੁਜ਼ਾਰਾ ਮਮਾ ਹੀ ਕਰਦੇ ਤੇ ਨਾਨੀ ਕਰਦੇ ਨਾਲ ਹਾਂਜੀ ਕਿਰਾਏ ਦੇ ਮਕਾਨ ਆ ਇੱਧਰ ਜਿਉਂ ਬਸ ਸਸਾਰਾ ਕਿਰਾਇਆ ਨਾਨੀ ਤਾਰਦੇ ਇਹ ਘਰ ਦਾ ਖਰਚਾ ਮਮਾ ਚੱਕ ਦੇ ਸਕਦਾ ਹਾਂਜੀ ਹਾਂਜੀ ਫਾਦਰ ਸਾਹਿਬ ਛੱਡ ਗਏ ਸੀ ਹਾਂਜੀ ਹਾਂਜੀ ਮੈਂ 10 ਸਾਲ ਦਾ ਨਹੀਂ ਛੱਡ ਕੇ ਜਾਨੂੰ ਛੋਟੀਆਂ ਦੇਣੀਆਂ ਉਦਾਂ ਮਤਲਬ ਹੋੜ ਕੇ ਤੇ ਵਿਆਹ ਕਰਾ ਲਿਆ ਉਹਨਾਂ ਨੇ ਫਾਦਰ ਸਾਹਿਬ ਨੇ ਗੱਲ ਨਹੀਂ ਕੀਤੀ ਤੇਨ ਕੀਤੀ ਤਾਂ ਪਰ ਹੁਣ ਦਿਲ ਨਹੀਂ ਕਰਦਾ ਜੀ ਮੇਰਾ ਦਿਲ ਨਹੀਂ ਕਰਦਾ ਹਾਂਜੀ ਜਦੋਂ ਹਾਲਾਤ ਮਾੜੇ ਹੋਏ ਜਦੋਂ ਕੋਈ ਸਾਰ ਲੈਣ ਵਾਲਾ ਨਹੀਂ ਸੀ ਕਿ ਰਿਸ਼ਤੇਦਾਰ ਨੇ ਵੀ ਬਾਣੀ ਨਾ ਜੀ ਨਾ ਕੋਈ ਲਾਗੇ ਨਹੀਂ ਲੱਗਿਆ ਤੇ ਕੀ ਵੀਰ ਮੇਰਾ ਬਸ ਉਹ ਵੀ ਆਪਣਾ ਮਤਲਬ ਸਗਾ ਭਰਾ ਨਹੀਂ ਆ ਭਰਾ ਹੀ ਕਹ ਲੋ ਚੱਲ ਸਕਾ ਜੀ ਹੁਣ ਮੇਰਾ ਮਾ ਮਾ ਮੀਰਾ ਮੁੰਡਾ ਆ ਉਹੀ ਬਾਹ ਆਪਣੇ ਨੇੜੇ ਆ ਜੀ ਹਾਂਜੀ ਹੋਰ ਜਦੋਂ ਆਪਣਾ ਸੁਪਨਾ ਛੱਡਿਆ ਜਦੋਂ ਇਸ ਲਾਈਨ 'ਚ ਆ ਕਿਉਂਕਿ ਇਹ ਕਿੱਤਾ ਬਿਲਕੁਲ ਹੀ ਵੱਖਰਾ ਹੈ ਗਾਇਕੀ ਦੇ ਕਿਤੇ ਨਾਲੋਂ ਗਾਇਕੀ ਇੱਕ profession ਕਹਿ ਸਕਦੇ ਆ ਇੱਕ ਸੁਪਨਾ ਸੀਗਾ ਤੁਹਾਡਾ ਲੇਕਿਨ ਉਸ ਤੋਂ ਬਾਅਦ ਇੱਕੋ ਦਮ ਮਕੈਨਿਕਿੰਗ ਲਾਈਨ ਦੇ ਵਿੱਚ ਆ ਕੇ ਮਕੈਨਿਕ ਬਣਨਾ ਜਾਂ ਕਹਿ ਲਈਏ ਕਿ ਇਹ ਕੰਮ ਸਿੱਖਣਾ ਤਾਂ ਕਦੀ ਮੰਨ ਚ ਨਹੀਂ ਆਇਆ ਕਿ ਮੈਂ ਸੋਚਿਆ ਕੁਛ ਸੀਗਾ ਤੇ ਰੱਬ ਨੇ ਕੀਤਾ ਕੁਛ ਦੇਖੋ ਯਾਰ ਸਰ ਮੇਰੇ ਫਾਦਰ ਸਾਹਿਬ ਛੱਡ ਕੇ ਚਲੇ ਗਿਆਂ ਨੂੰ ਫਿਰ ਮੈਂ ਸਕੂਲ ਪੜਦਾ ਸੀ ਤੇ ਫਿਰ ਮम्मा ਕਹਿੰਦੇ ਕਿ ਤੂੰ ਓਪਨ ਚ ਰੱਖ ਲੈ ਸਕੂਲ ਇਥੇ ਕੰਮ ਸਿੱਖਦਾ ਪਿਆ ਘਰ ਦਾ ਗੁਜ਼ਾਰੇ ਦੇ ਕਰਕੇ ਹਾਂਜੀ ਥੋੜਾ ਬੋਤਾ ਹੋਈ ਜਾਂਦਾ ਚਲੋ ਆਪਣੇ ਜੋਗਾ ਕਰੀ ਜਾਂਦਾ ਵਾ ਨਾਲ ਮम्मा ਹੈਲਪ ਕਰੀ ਜਾਂਦੇ ਜੇ ਮਨ ਚ ਨਹੀਂ ਆਉਂਦਾ ਕਿ ਮੈਂ ਗਾਇਕਰ ਬਣਨਾ ਹੈ ਸਿੰਗਰ ਬਣਨਾ ਸੀਗਾ ਇੱਕ ਤੇ ਮੈਂ ਅਜੇ ਇੱਥੇ ਕੰਮ ਕਰ ਰਿਹਾ ਮਜਬੂਰੀ ਹੈ ਜੀ ਹੁਣ ਪੈਸੇ ਨਾ ਤੁਹਾਨੂੰ ਪਹਿ ਹਾਲਾਤ ਹੀ ਬੜੇ ਮਾੜੇ ਸਤਾਦ ਭਾਈ ਇੱਥੇ ਥੋੜਾ ਜਿਹਾ ਕਰਨਾ ਪਿਆ ਫੀਲਡ 'ਚ ਹੋਣਾ ਪਿਆ ਮੈਨੂੰ ਕੰਮ ਦੀ ਫੀਲਡ 'ਚ ਹੋਣਾ ਪਿਆ ਸੁਪਨਾ ਕੀ ਹੈਗਾ ਕਿਸ਼ਨ ਥੱਟ ਸੁਪਨਾ ਜ ਗਾਇਕੀ ਦਾ ਹੀ ਹੈ ਜੀ ਗਾਇਕੀ ਦਾ ਹਾਂਜੀ ਅੱਛਾ ਗਾਣੇ ਆਪ ਵੀ ਲਿਖਦੇ ਹੋ ਸਾਰੇ ਗਾਣੇ ਆਪ ਲਿਖਦੇ ਹੋ ਹਾਂਜੀ ਹਾਂਜੀ ਹੋਰ ਕੀ ਕੀ ਗਾਣ ਲੈਣੇ ਹੋ ਇਕੱਲਾ ਸਿੰਗਿੰਗ ਇਦਾਂ ਹੀ ਕਰਦੇ ਜਾਂ ਰੈਪ ਵਗੈਰਾ ਦੀ ਗਾਣ ਰੈਪ ਵੀ ਕਰ ਲੀਦੇ ਜੀ ਸੁਣਾਣਾ ਚਾਹੋਗੇ ਸੁਣਾਜੀ ਹੋਲੀ-ਹੋਲੀ ਲਾਲ ਬੰਨ ਜਿਲਾਂ ਦੇ ਵਲਦਾ ਸੱਚ ਬੋਲਾਂ ਇਹਨਾਂ ਕਦੇ ਪਤਾ ਨਹੀਂ ਕੋ ਕੱਲ ਦਾ ਝੂਠ ਦੀ ਬੜਕ ਕੋਈ ਸੱਚ ਵੀ ਨਹੀਂ ਮੰਨਦਾ ਨਸ਼ੇ ਪਤੇ ਕਰਨੋਂ ਪੰਜਾਬੀ ਕਿੱਥੇ ਟਲਦਾ ਅਸੀਂ ਸਾਰੇ ਝੂਠੇ ਸਰਕਾਰਾਂ ਹੁਣ ਚੰਗੀਆਂ ਸੁਬਾਹ ਹੋਵੇ ਬਾਅਦ ਪਹਿਲਾਂ ਹੁਣ ਇੱਥੇ ਦੰਗੀਆਂ ਸੋ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ ਸੋ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ ਗਰੀਬ ਦਾ ਮਜ਼ਾਕ ਮੀਰ ਵੱਲ ਧੌਣ ਚੁੱਕਦੀ ਲਾਲ ਬੱਤੀ ਹੋਵੇ ਗੱਡੀ ਕਦੇ ਵੀ ਨਹੀਂ ਰੁਕਦੀ ਜੀਟੀ ਰੋਡ ਉੱਤੇ ਗੱਡੀ ਜਾਵੇ ਮੇਰੀ ਬੁੱਕ ਦੀ ਲਾਲੋ ਜਿੰਨਾ ਜ਼ੋਰ ਮੇਰੀ ਧੌਣ ਵੀ ਨਹੀਂ ਚੁੱਕਦੀ ਸੜਕਾਂ ਦੇ ਖੜੇ ਸਰਕਾਰਾਂ ਪੈ ਖਾਨ ਨੂੰ ਨੌਕਰੀ ਨਾ ਮਿਲੇ ਤੇ ਪੰਜਾਬੀ ਕਿਆ ਕਿਹੜਾ ਬਾਦ ਮੁੜਿਆ ਪੰਜਾਬ ਨੂੰ ਮਾਵਾਸਰੇ ਟੈਨਸ਼ਨ ਭੈਣਾ ਰੋਲ ਸੁੰਦੀਆਂ ਸਰਕਾਰਾਂ ਕਿਹੜਾ ਕਿਸੇ ਹੱਕ ਚ ਖਲੋਂਦੀਆਂ ਬਾਪੂ ਵਾਲੇ ਵੇਖੋ ਬਾਪੂ ਦੀਆਂ ਖੜ ਹੁੰਦੀਆਂ ਸਰਕਾਰਾਂ ਕਿਹੜਾ ਕਿਸੇ ਹੱਕ ਚ ਖਲੋਂਦੀਆਂ ਗੱਲ ਸੰਵਿਧਾਨ ਦੀ ਤੇ ਹੱਕ ਵਿੱਚ ਬੋਲਣਾ ਜਿੰਨੇ ਕੋ ਔਕਾਤ ਮੇਰੀ ਓਨੇ ਪੇਟ ਖੋਲਾ ਲੰਡੂ ਬੰਦੇ ਆ ਨੂੰ ਮੈਂ ਤਾਂ ਸਰਕਾਰਾਂ ਤੇ ਰੋਲਾਂ ਇਨਾ ਵਿੱਚੋਂ ਵੇਲੇ ਨਿਮ ਨਸ਼ਿਆਂ ਨੂੰ ਤੋਲਾਂ ਸੱਚ ਹੁੰਦਾ ਕੋੜਾ ਪਰ ਲਿਖਾਂ ਮੈਂ ਜ਼ਬਾਨ ਤੋਂ ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ ਬਹੁਤ ਵਧੀਆ ਕਿਸ਼ਨ ਅ اچھا ਕਿਹੜਾ ਸਿੰਗਰ ਜਿਹੜਾ ਤੁਹਾਡਾ ਸਭ ਤੋਂ ਫੇਵਰੇਟ ਆ ਅਜੇ ਤੱਕ ਮੇਲੇ ਤਾਂ ਨਹੀਂ ਆਪਣਾ ਸਿੱਧੂ ਬਾਈ ਆ। ਆਨ ਟੌਪ। ਸਿੱਧੂ ਸਿੱਧੂ ਮੁਸੇਹਾਲਾ। ਹਾਂਜੀ ਹਾਂਜੀ। ਸਿੱਧੂ ਮੁਸੇਹਾਲੇ ਦੇ ਫੈਨ ਹੋ ਤਾਂ ਕਦੀ ਮੇਲ ਹੋਇਆ ਸੀ ਕੋ ਉਹਨਾਂ ਨਾਲ? ਨਹੀਂ ਜੀ ਨਹੀਂ ਪਹਿਲਾਂ ਹੀ ਡੈਥ ਹੋ ਗਈ ਉਹਨਾਂ ਦੀ। ਮੇਲ ਨਹੀਂ ਹੋਇਆ। ਹਾਂਜੀ ਹਾਂਜੀ। ਉਹਨਾਂ ਨੂੰ ਗਾਇਕੀ ਕਰਨੀ ਚਾਹੁੰਦੇ। ਹਾਂਜੀ ਹਾਂਜੀ। ਤਾਂ ਜਦੋਂ ਹੁਣ ਕੰਮ ਸਿੱਖਣ ਤੋਂ ਬਾਅਦ ਜਦੋਂ ਹਾਲਾਤ ਠੀਕ ਹੋਏ ਤਾਂ ਫੇਰ ਤੋਂ ਆਪਣੀ ਇਸੇ ਲਾਈਨ 'ਚ ਜਾਓਗੇ ਜਾਂ ਇੱਥੇ ਰਹੋਗੇ? ਇਹੀ ਲਾਈਨ ਚਾਵਾਂਗੇ। ਸਿੰਗਿੰਗ ਕਰੋ। ਹਾਂਜੀ ਹਾਂਜੀ। ਮੈਂ ਲਿਖਦਾ ਥੋੜੇ-ਬੋਤੇ ਮਿਹਨਤ ਕਰੀ ਦੀ ਚਲੋ ਨਾਲ-ਨਾਲ ਹਾਂਜੀ ਹੋਰ ਇੱਕ ਗਾਣਾ ਸੁਣਾਣਾ ਚਾਹੂੰ ਹੋਰ ਕੋਈ ਸਿੱਧੂ ਬਾਈ ਦਾ ਜਿਹੜਾ ਮਰਜ਼ੀ ਸੁਣਾਣਾ ਚਾਹੋ ਜੋ ਤੁਹਾਡਾ ਮਨ ਆਲਾ ਮਾ ਆਲਾ ਸੁਣਾ ਦੇ ਜੀ ਜਿਹੜਾ ਮਰਜ਼ੀ ਸੁਣਾ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰੈਂਦਿਆਂ ਕੋਲ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰੈਂਦਿਆਂ ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ ਓ ਅੰਮੀ ਮੇਰੀ ਹਾਏ ਅੰਮੀ ਮੇਰੀ ਤੂੰ ਦੱਸੇ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ ਓ ਅੰਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰੈਂਦਿਆਂ ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ ਬਹੁਤ ਵਧੀਆ ਜੀ ਤਾਂ ਬਿਲਕੁਲ ਜਿਵੇਂ ਤੁਸੀਂ ਇਹ ਤਸਵੀਰਾਂ ਦੇਖੀਆਂ ਇਸ ਵੀਰ ਦੀ ਗਾਇਕੀ ਜਿਹੜੀ ਤੁਸੀਂ ਸੁਣੀ ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਇੰਡਸਟਰੀ ਤੋਂ ਜਿਹੜੇ ਵੀ ਸਿੰਗਰ ਲੋਕ ਜਾਂ ਫਿਰ ਇੰਡਸਟਰੀ ਤੋਂ ਜਿਹੜੇ ਵੀ ਲੋਕ ਨੇ ਉਹ ਇਹ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚ ਕਰੋ ਤਾਂ ਜੋ ਇਸ ਦਾ ਜਿਹੜਾ ਸੁਪਨਾ ਹੈ ਉਹ ਸਕਾਰ ਹੋ ਸਕੇ ਸੱਚ ਹੋ ਸਕੇ ਜਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕੀ ਆਪਣਾ ਨਾਮ ਆਪਣੇ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰ ਸਕੇ ਕੈਮਰਾਮੈਨ ਸੰਦੀਕ ਮਰਦੇ ਨਾਲ ਲਕਸ਼ਯ ਸੰਨਕ ਜਗਵੰਨੀ ਟੀਵੀ ਸ਼੍ਰੀਮੰਤ ਸਾਹਿਬ